ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਜਿਵੇਂ ਸਭ ਜਾਣਦੇ ਨੇ ਕਿ ਤਿਉਹਾਰਾਂ ਦਾ ਸਮਾਂ ਹੈ ਔਰ ਬਾਜ਼ਾਰਾਂ ਦੇ ਵਿੱਚ ਬੜੀ ਚਹਿਲ ਪਹਿਲ ਹੈ, ਕਿਉਂਕਿ ਤਿਉਹਾਰਾਂ ਨੂੰ ਲੈ ਕੇ ਹਰ ਕੋਈ ਘਰ ਤੋਂ ਬਾਜ਼ਾਰਾਂ ਦੇ ਵਿੱਚ ਕੋਈ ਨਾ ਕੋਈ ਖਰੀਦਦਾਰੀ ਕਰਨ ਜ਼ਰੂਰ ਜਾਂਦਾ ਹੈ। ਔਰ ਇਸ ਸਮੇਂ ਬੈਠੇ ਹੋਏ ਅਸੀਂ ਨਾਗਪਾਲ ਕਲੈਕਸ਼ਨ ਦੇ ਕੋਲ, ਜਿੱਥੇ ਪਿੰਡ ਜਾਂਸਲਾ ਬੱਸ ਸਟੈਂਡ ਦੇ ਵਿੱਚ ਤਰ੍ਹਾਂ ਤਰ੍ਹਾਂ ਦਾ ਸਮਾਨ ਆ ਚੁੱਕਿਆ ਹੈ। ਔਰ ਇੱਥੇ ਜਿੱਦਾਂ ਕਹਿ ਦਈਏ ਕਿ ਲੇਡੀਜ਼ ਨੂੰ ਲੈ ਕੇ, ਸੂਟਾਂ ਨੂੰ ਲੈ ਕੇ ਬਹੁਤ ਵਧੀਆ ਵੈਰਾਈਟੀਆਂ ਆਈਆਂ ਹੋਈਆਂ ਨੇ, ਹਰ ਤਰ੍ਹਾਂ ਦਾ ਸਮਾਨ ਇੱਥੋਂ ਮਿਲਦਾ ਹੈ। ਸੋ ਸਾਡੇ ਨਾਲ ਦੁਕਾਨ ਦੇ ਮਾਲਕ ਮੌਜੂਦ ਨੇ, ਕਿਉਂਕਿ ਤਿਉਹਾਰਾਂ ਨੂੰ ਲੈ ਕੇ ਬਹੁਤ ਸਾਰੇ ਵੱਡੇ ਵੱਡੇ ਇਹਨਾਂ ਨੇ ਜੇ ਡਿਸਕਾਊਂਟ ਵੀ ਕੀਤਾ ਹੋਇਆ ਹੈ ਤੇ ਬਹੁਤ ਸਾਰੀਆਂ ਆਫਰਾਂ ਚੱਲ ਰਹੀਆਂ ਤਿਉਹਾਰਾਂ ਨੂੰ ਲੈ ਕੇ। ਸੋ ਤੁਸੀਂ ਵੀ ਪਹੁੰਚੋ ਨਾਗਪਾਲ ਕਲੈਕਸ਼ਨ ਤੇ। ਸੋ ਗੱਲਬਾਤ ਕਰਦੇ ਹਾਂ ਮਾਲਕ ਨਾਲ। ਅ, ਮੋਹਿਤ ਜੀ, ਕਿਸ ਤਰ੍ਹਾਂ ਦਾ ਚੱਲ ਰਿਹਾ? ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤਿਉਹਾਰਾਂ ਨੂੰ ਲੈ ਕੇ।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਸਾਰਿਆਂ ਨੂੰ ਜੀ। ਦੇਖੋ, ਜਿਵੇਂ ਕਿ ਅਸੀਂ ਹੁਣ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਜੀ, ਆਪਾਂ ਬਹੁਤ ਡਿਸਕਾਊਂਟ ਲੈ ਕੇ ਆਉਂਦੇ ਹਾਂ ਆਪਣੀ ਹਰ ਚੀਜ਼ ਤੇ ਜੀ। ਲੇਡੀ ਸੂਟਾਂ ਤੇ ਆਪਣਾ ਕੰਮ ਹੈ, ਜਿਵੇਂ ਆਪਾਂ ਬਹੁਤ ਡਿਸਕਾਊਂਟ ਦਿੰਦੇ ਹਾਂ। ਜਿਵੇਂ ਕਿ ਆਹ ਦੇਖੋ, ਅੱਜ ਕੱਲ੍ਹ ਆਹ ਸੂਟ ਚੱਲ ਰਿਹਾ ਰਾਜਾ ਰਾਣੀ ਵਾਲਾ ਜੀ।
ਬਾਜ਼ਾਰ 'ਚ ਇਹਦਾ ਰੇਟ ਜੀ ਕੋਈ ਦੋ ਹਜ਼ਾਰ ਵੇਚ ਰਿਹਾ, ਕੋਈ ਪੰਦਰਾਂ ਸੌ, ਕੋਈ ਅਠਾਰਾਂ ਸੌ ਵੇਚ ਰਿਹਾ ਜੀ। ਆਪਾਂ ਫੁੱਲ ਡਿਸਕਾਊਂਟ ਲਾਇਆ ਵਾ ਜੀ, ਹਜ਼ਾਰ ਰੁਪਏ ਦਾ ਸੂਟ ਪਏਗਾ ਜੀ। ਜਿਹੜਾ ਵੀ ਆਪਣੇ ਕੋਲ ਆਊਗਾ ਉਹਨੂੰ ਲੈਸ ਦਿਆਂਗੇ ਪੂਰੇ ਸੂਟਾਂ ਦੇ, ਹਜ਼ਾਰ ਰੁਪਏ ਰੇਟ ਰੱਖਿਆ ਹੋਇਆ। ਇਸ ਤੋਂ ਇਲਾਵਾ
ਕਿਆ ਬਾਤ ਹੈ, ਹਜ਼ਾਰ ਹਜ਼ਾਰ ਰੁਪਏ ਦਾ ਇਹ ਸੂਟ ਸਿਰਫ?
ਹਾਂਜੀ ਹਾਂਜੀ, ਸਿਰਫ ਹਜ਼ਾਰ ਰੁਪਏ ਦਾ ਸੂਟ ਜੀ।
ਕਿਆ ਬਾਤ ਹੈ। ਅੱਛਾ ਜੀ, ਜੇ ਆਪਾਂ ਬਾਜ਼ਾਰ 'ਚ ਚਲੇ ਜਾਏ ਇਹੀ ਸੂਟ ਦੋ ਤਿੰਨ ਹਜ਼ਾਰ ਦਾ ਯਾਨੀ ਲੱਗ ਜਾਂਦਾ, ਜਿੱਦਾਂ ਪੂਰੀ ਕਢਾਈ ਹੈ ਬਹੁਤ ਸਾਰਾ, ਤੁਸੀਂ ਸਿਰਫ ਸਿਰਫ ਹਜ਼ਾਰ 'ਚ ਰੱਖਿਆ।
ਕੁਆਲਿਟੀ ਦੀ ਵੀ ਗਾਰੰਟੀ ਹੋਏਗੀ, ਕੱਪੜੇ ਦੀ ਵੀ ਫੁੱਲ ਗਾਰੰਟੀ ਹੋਏਗੀ ਜੀ। ਆਹੀ ਤਾਂ ਚੀਜ਼ ਹੈ ਜੀ ਆਪਾਂ, ਬਿਲਕੁਲ ਜੀ ਬਿਲਕੁਲ, ਤਾਂ ਹੀ ਆਪਣਾ ਨਾਮ ਹੈਗਾ ਜੀ। ਇਸ ਕਰਕੇ ਆਹੀ ਚੀਜ਼ ਆਪਾਂ ਵੇਚਦੇ ਹਾਂ, ਰੇਟਾਂ ਦੀ ਫੁੱਲ ਗਾਰੰਟੀ ਦਿੰਦੇ ਹਾਂ, ਪ੍ਰਾਈਸ ਦੀ ਵੀ, ਕੱਪੜੇ ਦੀ ਵੀ ਆਪਣੇ ਵੱਲੋਂ ਫੁੱਲ ਗਾਰੰਟੀ ਹੋਏਗੀ।
ਹੂੰ
ਕੋਈ ਵੀ ਕੰਪਲੇਂਟ ਆ ਜਾਏ, ਤੁਸੀਂ ਆਪਣਾ ਸੂਟ ਵਾਪਸ ਕਰ ਦਿਓ ਜੀ, ਫੁੱਲ ਗਾਰੰਟੀ ਹੋਏਗੀ ਇਸ ਤਰ੍ਹਾਂ ਦੇ ਨਾਲ।
ਹੂੰ ਅੱਛਾ, ਜੇ ਕੋਈ ਵੀ ਪ੍ਰੋਬਲਮ ਤੁਸੀਂ ਵਾਪਸ ਨਵਾਂ ਦਵੋਗੇ ਫਿਰ ਵਾਪਸ?
ਬਿਲਕੁਲ ਬਾਜੀ, ਆ ਆਪਾਂ ਔਨ ਲਾਈਵ ਬੋਲ ਰਹੇ ਹਾਂ।
ਕਈ ਵਾਰੀ ਧੋਣ ਤੇ ਹੋ ਜੇ, ਕੁਝ ਹੋ ਜੇ, ਕੋਈ ਤਾਰ ਨਿਕਲ ਜੇ, ਕੁਝ ਵੀ ਹੋ ਜੇ, ਫਿਰ ਵਾਪਸ ਨਵਾਂ ਦਵੋਗੇ?
ਮੈਂ ਕਹਿੰਦਾ ਆਹ ਕੱਪੜੇ ਆ, ਬਿਲਕੁਲ ਬਾਜੀ, ਆਹ ਕੱਪੜਿਆਂ ਜਿਵੇਂ ਕਿ ਕੋਈ ਲੈਂਦਾ ਛਿੱਜ ਜਾਂਦਾ, ਕੁਝ ਵੀ ਹੋ ਗਿਆ, ਤੁਸੀਂ ਸੂਟ ਚੇਂਜ ਕਰ ਸਕਦੇ ਹੋ ਆਪਣੇ ਕੋਲ, ਸਿੱਤਾ ਸਵਾਇਆ ਸੂਟ ਵਾਪਸ ਹੋਊਗਾ।
ਹੂੰ ਹੂੰ ਹੂੰ
ਕੋਈ ਦੁਕਾਨਦਾਰ ਕਹਿੰਦੇ ਆ ਵੀ ਆਪਣਾ ਸੀ ਤੇ ਆ ਵਾਪਸ ਨਹੀਂ ਹੋਊਗਾ ਜੀ, ਆਪਾਂ ਤੁਹਾਨੂੰ ਆਹ ਗਾਰੰਟੀ ਦੇਵਾਂਗੇ, ਸਿੱਤਾ ਹੋਇਆ ਸੂਟ ਵਾਪਸ ਲਿਆਂਗੇ ਜੀ।
ਹੂੰ
ਆਹ ਸਾਡਾ ਚੈਲੰਜ ਆ ਹਰ ਦੁਕਾਨਦਾਰ ਨੂੰ ਵੀ, ਹਰ ਬੰਦੇ ਨੂੰ ਵੀ, ਕੋਈ ਸਿੱਤਾ ਵਾ ਸੂਟ ਵਾਪਸ ਨਹੀਂ ਲੈਂਦਾ, ਆਪਾਂ ਸੁੱਤਾ ਹੋਇਆ ਸੂਟ ਵਾਪਸ ਲੈ ਲਾਂਗੇ ਜੀ।
ਅੱਛਾ, ਕਿਆ ਬਾਤ ਹੈ।
ਹਾਂਜੀ
ਦੇਖੋ ਕਿੰਨੀ ਵੱਡੀ ਗੱਲ ਹੈ, ਕਹਿੰਦੇ ਕਿ ਜੇ ਕੋਈ ਵੀ ਪ੍ਰੋਬਲਮ ਆ ਜੇ ਤਾਂ ਨਾਲ ਲੱਗਦੀ ਤੁਹਾਨੂੰ ਸੂਟ ਨਵਾਂ ਮਿਲੇਗਾ, ਵਾਪਸੀ ਕਰਾਂਗੇ, ਤੇ ਕੋਈ ਵੀ ਚਾਹੇ ਕੋਈ ਚੀਜ਼ ਹੈ, ਸੂਟ ਹੈ ਕਿਸੇ ਵੀ ਤਰ੍ਹਾਂ ਦਾ। ਅੱਛਾ, ਲੇਡੀਜ਼ ਨੂੰ ਅਕਸਰ ਬਹੁਤ ਸਾਰੀਆਂ ਇਹ ਗੱਲਾਂ ਹੁੰਦੀਆਂ ਨੇ, ਕਹਿੰਦੇ ਕਿ ਜਿੱਦਾਂ ਧੋਣ ਦੇ ਨਾਲ ਰੰਗ ਵਾਈਟ ਹੋ ਜਾਂਦਾ ਜਾਂ ਪਹਿਲਾਂ ਤਾਂ ਕਹਿੰਦੇ ਦੁਕਾਨਦਾਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਬਾਅਦ ਦੇ ਵਿੱਚ ਕਹਿੰਦੇ ਨੇ ਕਿ ਘਰ ਤੋਂ ਜਾਣ ਤੋਂ ਬਾਅਦ ਕੁਝ ਸਮੇਂ ਬਾਅਦ ਚੀਜ਼ ਚੱਲਦੀ ਨਹੀਂ ਹੈਗੀ।
ਭਾਜੀ, ਆਪਣੇ ਕਸਟਮਰ ਹੈਗੇ ਆ, ਉਹਨਾਂ ਨੂੰ ਵੀ ਪਤਾ ਹੈਗਾ ਆਪਾਂ ਜੋ ਕਹਿੰਦੇ ਆ ਉਹ ਕਰਦੇ ਆ। ਜੇ ਆਪਾਂ ਗਾਰੰਟੀ ਦਿੱਤੀ ਆ ਤਾਂ ਭਾਜੀ ਫੁੱਲ ਗਾਰੰਟੀ ਦਿਆਂਗੇ, ਤਾਂ ਸੂਟ ਵਾਪਸ ਵੀ ਲਿਆਂਗੇ। ਹੁਣ ਤੁਹਾਨੂੰ ਆਪਾਂ ਦਿਖਾ ਸਕਦੇ ਆ, ਸਾਡੇ ਕੋਲ ਕਈ ਇੱਕ ਦੋ ਸੂਟ ਕੋਈ ਆ ਜਾਂਦੇ ਆ ਕੰਪਲੇਂਟ ਤਾਂ ਆਪਾਂ ਵਾਪਸ ਲੈ ਲੈਂਦੇ ਆ।
ਹੂੰ ਹੂੰ
ਇਸ ਤਰ੍ਹਾਂ ਆਪਣਾ ਕਸਟਮਰ ਵਧੀਆ ਬਣਿਆ ਰਹਿੰਦਾ ਜੀ।
ਹੂੰ
ਕੋਈ ਕੰਪਲੇਂਟ ਆਏਗੀ ਤਾਂ ਸੂਟ ਵਾਪਸ ਹੈ, ਕੋਈ ਛਿੱਜ ਜੇ, ਕਲਰ ਫੇਡ ਹੋ ਜੇ, ਕੁਝ ਵੀ ਹੋ ਜੇ, ਵਾਪਸ ਹੈ ਆਪਣਾ ਜੀ।
ਅੱਛਾ, ਹੋਰ ਦੀਵਾਲੀ ਤੇ ਤੁਸੀਂ ਕੀ ਕੀ ਆਫਰਾਂ ਰੱਖੀਆਂ? ਇਹ ਤਾਂ ਰਹੀਆਂ ਸੂਟਾਂ ਦੀ ਗੱਲਾਂ ਹਨਾ, ਹੋਰ ਸੂਟਾਂ ਦੇ ਵਿੱਚ ਹੋਰ ਕੀ ਵੈਰਾਈਟੀ ਹੈ ਤੁਹਾਡੇ ਕੋਲ?
ਸੂਟਾਂ ਤੇ ਜੀ ਹੁਣ ਆਪਾਂ ਜਿਵੇਂ ਡਿਸਕਾਊਂਟ ਲਾਇਆ ਵਾ ਦੀਵਾਲੀ ਕਰਕੇ ਜੀ, ਆਪਣਾ ਹੁੰਦਾ ਕਿ ਹਰ ਫੈਸਟੀਵਲ ਤੇ ਆਪਾਂ ਡਿਸਕਾਊਂਟ ਦਿੰਦੇ ਆ।
ਹੂੰ
ਹੁਣ ਜਿਵੇਂ ਕਿ ਅੱਜ ਆਹ ਸੂਟ ਹੈ ਜੀ, ਦੇਖੋ ਪਿਓਰ ਸਿਲਕ ਦਾ ਸੂਟ ਹੈ ਜੀ, ਇਹਦਾ ਰੇਟ ਹੈਗਾ ਦੋ ਹਜ਼ਾਰ ਰੁਪਏ, ਆਪਾਂ ਦੀਵਾਲੀ ਆਫਰ ਲਾਇਆ ਵਾ ਜੀ ਸਿਰਫ ਹਜ਼ਾਰ ਰੁਪਏ।
ਹੂੰ
ਇਸ ਤਰ੍ਹਾਂ ਦੇ ਆਪਾਂ ਬਹੁਤ ਸੂਟ ਹੈ ਜੀ ਆਪਣੇ ਕੋਲ, ਜਿਵੇਂ ਕੋਈ ਆਪਣਾ ਤਿੰਨ ਹਜ਼ਾਰ ਪੈਂਤੀ ਸੌ ਦਾ ਸੂਟ ਹੈ, ਉਹ ਡਿਸਕਾਊਂਟ ਕਰ ਦਿੰਦੇ ਆ ਜੀ ਪੰਦਰਾਂ ਸੌ ਰੁਪਏ ਤੇ ਜੀ। ਹਾਂ, ਜਿਹਨੇ ਵੀ ਲੈਣਾ ਹੋਵੇ ਜੀ ਆਪਣੇ ਕੋਲ ਆ ਸਕਦਾ ਜੀ।
ਯਾਨੀ ਪੰਜਾਹ ਪਰਸੈਂਟ ਤੁਸੀਂ ਡਿਸਕਾਊਂਟ ਲਾਇਆ।
ਪੂਰਾ ਡਿਸਕਾਊਂਟ, ਹਾਂਜੀ, ਫੁੱਲ ਡਿਸਕਾਊਂਟ ਲਾਇਆ ਵਾ ਜੀ, ਹਰ ਚੀਜ਼ ਤੇ ਲਾਇਆ ਵਾ ਜੀ।
ਹੂੰ
ਇਸ ਤੋਂ ਇਲਾਵਾ ਆਪਾਂ ਰੈਡੀਮੇਡ ਦੀ ਆਈਟਮਾਂ ਵੀ ਆਪਣੇ ਕੋਲ ਲੇਡੀਜ਼ ਦੇ ਰੈਡੀਮੇਡ ਆਈਟਮਾਂ ਨੇ, ਉਸ ਤੇ ਵੀ ਡਿਸਕਾਊਂਟ ਲਾਇਆ ਹੋਇਆ ਜੀ। ਬੱਚਿਆਂ ਦੀ ਆਈਟਮਾਂ ਤੇ ਡਿਸਕਾਊਂਟ ਲਾਇਆ ਹੋਇਆ। ਇਸ ਆਪਾਂ ਇਹ ਕਹਿ ਸਕਦੇ ਹਾਂ ਵੀ ਹੁਣ ਆਪਣੇ ਕੋਲ ਸਰਦੀ ਦੀ ਹਰ ਆਈਟਮ ਤੇ ਡਿਸਕਾਊਂਟ ਹੈ ਜੀ।
ਹੂੰ
ਤੁਸੀਂ ਸਵੈਟ ਸ਼ਰਟ ਲਓ, ਕੁਝ ਵੀ ਲਓ, ਉਸ ਤੇ ਡਿਸਕਾਊਂਟ ਮਿਲੂਗਾ।
ਅੱਛਾ, ਇਹ ਇਹ ਜਿਹੜਾ ਤੁਹਾਡਾ ਯਾਨੀ ਆਫਰ ਹੈ, ਇਹ ਕਦ ਤੱਕ ਚੱਲ ਰਿਹਾ? ਦੀਵਾਲੀ ਦੇ ਦਿਨਾਂ ਤੱਕ ਕਦ ਤੱਕ ਹੈ, ਕਦ ਤੱਕ ਰਹੇਗਾ ਕਿ ਲੋਕ ਲਾਹਾ ਲੈ ਸਕਣ ਉਸ ਚੀਜ਼ ਨੂੰ?
ਦੇਖੋ ਹੁਣ ਦੀਵਾਲੀ ਦਾ ਸਮਾਂ ਆ ਗਿਆ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਥੋੜਾ ਜਿਹਾ ਟਾਈਮ ਹੈ ਦੀਵਾਲੀ ਦਾ ਤਾਂ ਜੀ, ਦੋ ਤਿੰਨ ਦਿਨ, ਲੇਕਿਨ ਆਪਣੀ ਸੇਲ ਚੱਲੂਗੀ ਦੀਵਾਲੀ ਤੋਂ ਬਾਅਦ ਵੀ। ਆਹ ਮਹੀਨਾ ਪੂਰਾ ਰੱਖਾਂਗੇ ਜੀ ਕੰਟੀਨਿਊ ਸੇਲ, ਹਾਂਜੀ ਪੂਰੀ ਸੇਲ ਰਹੇਗੀ ਜੀ ਆਪਣੀ।
ਹੂੰ ਕਿਆ ਬਾਤ। ਅੱਛਾ, ਇਸ ਤੋਂ ਬਾਅਦ ਜਿੱਦਾਂ ਯਾਨੀ ਲੇਡੀਜ਼ ਆਉਂਦੀਆਂ ਨੇ, ਕਹਿੰਦੇ ਕਾਸਮੈਟਿਕ ਯਾਨੀ ਜਿੱਦਾਂ ਸਮਾਨ ਕਹਿ ਦਿੰਦੇ ਆ, ਸੁਰਖੀ, ਬਿੰਦੀ, ਹੋਰ ਬਹੁਤ ਸਾਰੀਆਂ ਆਈਟਮਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੀ ਰੱਖਿਆ ਹੋਇਆ ਡਿਸਕਾਊਂਟ, ਉਹਨਾਂ ਦੇ ਵਿੱਚ ਕੀ ਸਪੈਸ਼ਲ ਹੈ?
ਬਿਲਕੁਲ ਭਾਜੀ, ਆ ਕੇ ਦੇਖੋ ਆਪਣੇ ਕੋਲ ਜਿਵੇਂ ਕੋਸ ਆਪਣੇ ਕੋਲ ਸਾਰੀ ਆਈਟਮਾਂ ਹੁੰਦੀ ਹੈ, ਲਿਪਸਟਿਕਾਂ, ਨੇਲ ਪੇਂਟ, ਬਿੰਦੀਆਂ, ਉਹਨਾਂ ਤੇ ਵੀ ਡਿਸਕਾਊਂਟ ਚੱਲਦਾ ਜੀ ਭਾਜੀ। ਜਿਵੇਂ ਕੋਈ ਆਪਣੀ ਦੋ ਸੌ ਵਾਲੀ ਹੈ, ਇਸ ਟਾਈਮ ਲੈਸ ਕਰੀ ਹੋਈ ਹੈ, ਉਸ ਤੇ ਵੀ ਆਪਾਂ ਪੰਜਾਹ ਸੌ ਲੈਸ ਕਰਕੇ ਹੀ ਹਰ ਕਿਸੇ ਨੂੰ ਖੁਸ਼ ਕਰਕੇ ਆਈਟਮ ਦਿਆਂਗੇ।
ਤੁਸੀਂ ਰੇਟ ਤਾਂ ਕਹਿ ਰਹੇ ਹੋ ਸਸਤਾ ਮਿਲ ਜਾਣਾ ਇਹ ਡਿਸਕਾਊਂਟ, ਪਰ ਇਹ ਨਾ ਹੋਵੇ ਨਾ ਕਿ ਤੁਸੀਂ ਕੁਆਲਿਟੀ ਵਾਲੀ ਚੀਜ਼ ਹੀ ਨਾ ਦਿਓ ਫਿਰ ਮਾਰਕੀਟ ਦੇ ਵਿੱਚ ਲੋਕਾਂ ਨੂੰ, ਯਾਨੀ ਆਪਣੀ ਵੀਡੀਓ ਦੇਖ ਕੇ ਸਾਰੇ ਆ ਜਾਣ, ਬਾਅਦ ਚ ਤੁਸੀਂ ਕੁਆਲਿਟੀ ਨਾ ਦਿਓ।
ਭਾਜੀ ਅਸੀਂ ਤੁਸੀਂ ਨਿਗਾਹ ਮਾਰ ਸਕਦੇ ਹੋ, ਆਪਣੇ ਕੋਲ ਸਾਰੇ ਬ੍ਰਾਂਡ ਦੀਆਂ ਨੇ ਜੀ।
ਹੂੰ
ਦੇਖੋ, ਸਾਰੀਆਂ ਪਈਆਂ, ਸਵਿਸ ਬਿਊਟੀ ਪਈ ਹੈ, ਮੈਟ ਲੁੱਕ ਦੀ ਪਈਆਂ ਨੇ। ਉਸ ਤੋਂ ਇਲਾਵਾ ਵੀ ਆਪਣੇ ਕੋਲ ਤਿੰਨ ਚਾਰ ਹੋਰ ਬ੍ਰਾਂਡ ਨੇ, ਤੁਸੀਂ ਕਸਟਮਰ ਨੂੰ ਦਿਖਾ ਸਕਦੇ ਹੋ।
ਹੂੰ
ਆਪਾਂ ਇਹ ਨਹੀਂ ਕਿ ਆਪਾਂ ਬੋਲ ਰਹੇ ਹਾਂ ਡਿਸਕਾਊਂਟ ਨਹੀਂ ਦਿੰਦੇ, ਫੁੱਲ ਡਿਸਕਾਊਂਟ ਦਿਆਂਗੇ ਜੀ। ਦੀਵਾਲੀ ਦੇ ਸਪੈਸ਼ਲ ਆਫਰ, ਹਰ ਚੀਜ਼ ਤੇ ਡਿਸਕਾਊਂਟ ਹੈ ਜੀ ਆਪਣੇ ਕੋਲ।
ਹੂੰ ਅੱਛਾ, ਹੋਰ ਕੀ ਸਮਾਨ ਸਮਾਨ ਯਾਨੀ ਸਮਾਨ ਰੱਖਿਆ? ਕਿਉਂਕਿ ਹੁਣ ਤਾਂ ਜਿੱਦਾਂ ਲੇਡੀਜ਼ ਦੀ ਤਾਂ ਆਪਾਂ ਗੱਲ ਕੀਤੀ, ਕਿਉਂਕਿ ਲੇਡੀਜ਼ ਨੂੰ ਬਹੁਤ ਸ਼ੌਂਕ ਹੁੰਦਾ ਕਿ ਤਿਉਹਾਰਾਂ ਦੇ ਸਮੇਂ ਯਾਨੀ ਪੂਰਾ ਤਿਆਰ ਹੋ ਕੇ ਬਾਜ਼ਾਰਾਂ ਦੇ ਵਿੱਚ ਨਿਕਲੀਏ, ਬਹੁਤ ਵਧੀਆ ਵਧੀਆ ਗੱਲ ਹੈ। ਤੇ ਹੋਰ ਕੋਈ ਲੇਡੀਜ਼ ਨੂੰ ਲੈ ਕੇ, ਹੋਰ ਬੱਚਿਆਂ ਵਾਸਤੇ ਹੋਰ ਕੀ ਕੀ ਸਮਾਨ ਆਇਆ ਹੋਇਆ ਸਪੈਸ਼ਲ?
ਭਾਜੀ, ਆਪਣੇ ਕੋਲ ਇਸ ਟਾਈਮ ਹੁਣ ਲੇਡੀਜ਼ ਬੈਲੀਆਂ ਦੀ ਵੀ ਸੇਲ ਲਾਈ ਹੋਈ ਹੈ। ਲੇਡੀਜ਼ ਜਿਵੇਂ ਕਿ ਆਪਣੇ ਨੋਰਮਲ ਲੇਡੀਜ਼ ਬੈਲੀ ਆਉਂਦੀ ਹੈ ਫਲੈਟ, ਉਸ ਤੇ ਆਪਾਂ ਡਿਸਕਾਊਂਟ ਲਾਇਆ ਵਾ ਜੀ।
ਹੂੰ
ਕੋਈ ਤਿੰਨ ਸੌ ਵਾਲੀ ਆ, ਆਪਾਂ ਪੰਜਾਹ ਪਰਸੈਂਟ ਲੈਸ ਤੇ ਡੇਢ ਸੌ ਰੁਪਏ ਤੇ ਦੇ ਰਹੇ ਹਾਂ ਜੀ।
ਹੂੰ
ਜੇ ਕੋਈ ਆਪਣੀ ਹੀਲ ਵਾਲੀ ਆ, ਪੰਜ ਸੌ ਦੀ ਆ, ਆਪਾਂ ਉਹਨੂੰ ਸਿਰਫ ਦੋ ਸੌ ਢਾਈ ਸੌ ਚ ਦੇ ਰਹੇ ਹਾਂ।
ਕੀ ਬਾਤ!
ਹਰ ਫੁੱਲ ਗਾਰੰਟੀ ਦੇਵਾਂਗੇ ਜੀ। ਆਹ ਨਹੀਂ ਕਿ ਸੇਲ ਲਾ ਰਹੇ ਹਾਂ ਤੇ ਤੁਹਾਡੀ ਘਰੇ ਗਈ, ਟੁੱਟ ਗਈ, ਉਹ ਵਾਪਸ ਨਹੀਂ। ਤੁਸੀਂ ਭਾਵੇਂ ਮੇਰੀ ਦੁਕਾਨ 'ਚ ਵਾਪਸ ਸੁੱਟ ਕੇ ਨਵਾਂ ਪੀਸ ਲੈ ਜਾਓ ਜੀ। ਆਹ ਨਹੀਂ ਕਿ ਦੀਵਾਲੀ ਹੈ, ਦੀਵਾਲੀ ਤੋਂ ਬਾਅਦ ਵੀ ਮਹੀਨਾ ਸੇਲ ਚੱਲੂਗੀ, ਆਪਣਾ ਪੂਰਾ ਆਫਰ ਚੱਲੂਗਾ ਜੀ। ਜਦੋਂ ਮਰਜ਼ੀ ਆ ਕੇ ਆਪਣਾ ਚੇਂਜ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਕੋਲ ਲੇਡੀਜ਼ ਦੇ ਜਿਵੇਂ ਦੇਖੋ ਕਿ ਆਪਣੇ ਕੋਲ ਜਿਵੇਂ ਰੈਡੀਮੇਡ ਹੋ ਗਿਆ, ਲੇਡੀਜ਼ ਸਵੈਟ ਸ਼ਰਟਾਂ ਦੇ ਡਿਸਕਾਊਂਟ ਦੇ ਰਹੇ ਹਾਂ, ਬੱਚਿਆਂ ਦੀ ਸਵੈਟਾਂ ਦੇ ਡਿਸਕਾਊਂਟ ਦੇ ਰਹੇ ਹਾਂ, ਜੈਂਟਸ ਦੀਆਂ ਸਾਰੀ ਆਈਟਮਾਂ ਦੇ ਡਿਸਕਾਊਂਟ ਦੇ ਰਹੇ ਹਾਂ। ਹੁਣ ਜਿਵੇਂ ਸਮਰ ਆਫ ਹੋ ਗਿਆ ਹੈਗਾ, ਸਮਰ ਦੇ ਆਪਾਂ ਪੂਰਾ ਡਿਸਕਾਊਂਟ ਦੇਤੇ ਆ ਜੀ। ਜਿਹੜੀ ਪੰਜ ਸੌ ਦੀ ਟੀ-ਸ਼ਰਟ ਹੈਗੀ ਆ, ਆਪਾਂ ਉਹਨੂੰ ਲੈਸ ਕਰੀ ਵੀ ਆ ਜੀ ਢਾਈ ਸੌ ਤਿੰਨ ਸੌ ਰੁਪਏ, ਫੁੱਲ ਮਾਲ ਚੁਕਾ ਰਹੇ ਹਾਂ। ਇੱਕ ਵਾਰ ਵਿਜ਼ਿਟ ਕਰਕੇ ਹਰ ਕੋਈ ਦੇਖ ਸਕਦਾ ਜੀ।
ਲੋਕ ਮੂਰਖ ਨਹੀਂ ਹੈਗੇ, ਇੰਨਾ ਡਿਸਕਾਊਂਟ ਦੇ ਰਹੇ ਹੋ ਹੈ, ਠੀਕ ਹੈ ਨਾ? ਮੂਰਖ ਨਹੀਂ ਹੈਗੇ ਲੋਕ, ਕਿਤੇ ਬਾਅਦ ਚ ਆਣ ਤੁਸੀਂ ਕਹੋਗੇ ਰੇਟ ਵੱਧ ਲਾ ਦਈਏ।
ਅੱਛਾ ਚਲੋ ਜੀ, ਆ ਇਹ ਵੀ ਰਹਿ ਗਈ ਜੀ ਸਾਡੀ। ਆਪਾਂ ਵੀ ਕੁਝ ਰੀਲਾਂ ਬਣਾਉਂਦੇ ਹਾਂ, ਪੋਸਟ ਕਰਦੇ ਹਾਂ, ਸਭ ਨੂੰ ਪਤਾ ਹੈਗਾ। ਇਸ ਤੋਂ ਇਲਾਵਾ ਇੱਕ ਮਹੀਨਾ ਹੋ ਚੁੱਕਿਆ ਆਪਾਂ ਨੂੰ ਆ ਸਮਰ ਦੇ ਡਿਸਕਾਊਂਟ ਲਾਏ ਨੂੰ, ਫੁੱਲ ਡਿਸਕਾਊਂਟ ਲਾਇਆ ਹੋਇਆ ਜੀ।
ਹੂੰ
ਬਾਬਾ ਜੀ ਦੀ ਇੰਨੀ ਕਿਰਪਾ, ਹੁਣ ਕੋਈ ਸਟਾਕ ਹਲੇ ਥੋੜਾ ਹੀ ਰਹਿ ਗਿਆ ਜੀ। ਮੈਂ ਕਹਿੰਦਾ ਜਿੰਨਾ ਰਹਿ ਗਿਆ ਉਹ ਦੀਵਾਲੀ ਦੇ ਵਿੱਚ ਸੇਲ ਹੋ ਜਾਣਾ ਸਾਰਾ। ਤੁਸੀਂ ਦਿਖਾ ਸਕਦੇ ਹੋ ਆਪਣੇ ਸਾਰਾ ਸਟਾਕ।
ਕੀ ਬਾਤ! ਅੱਛਾ, ਜੈਂਟਸ ਦੇ ਲਈ, ਮੁੰਡਿਆਂ ਦੇ ਲਈ, ਜਿਹੜੇ ਬੱਚਿਆਂ ਦੇ ਲਈ, ਉਹਨਾਂ ਦੇ ਲਈ ਕੀ ਸਪੈਸ਼ਲ ਹੈ? ਕਿਉਂਕਿ ਮੈਂ ਦੇਖਿਆ ਕਿ ਤੁਹਾਡੀ ਦੋ ਤਿੰਨ ਮੰਜ਼ਲੀ ਦੁਕਾਨ ਹੈ, ਉੱਪਰ ਵਧੀਆ ਸਾਰਾ ਕੁਝ ਦੁਕਾਨ ਯਾਨੀ ਪੂਰਾ ਭਰਿਆ ਹੋਇਆ, ਖਾਸ ਕਰਕੇ ਲੜਕਿਆਂ ਦੇ ਲਈ ਕੀ ਖਾਸ ਹੈ?
ਜੈਂਟਸ ਲਈ ਭਾਜੀ ਹੁਣ ਜਿਵੇਂ ਕਿ ਚੱਲ ਰਹੀਆਂ ਅੱਜ ਕੱਲ੍ਹ ਸਵੈਟਾਂ ਚੱਲ ਰਹੀਆਂ ਕਰ ਜਿਵੇਂ ਆਪਣੇ ਸਿੰਗਰ ਪਾਉਂਦੇ ਆ, ਉਸ ਤਰ੍ਹਾਂ ਦੀ ਆਈਟਮਾਂ ਵੀ ਮਿਲ ਜਾਣਗੀਆਂ ਜੀ। ਉਹਨਾਂ ਦੇ ਵੀ ਰੇਟ ਤੇ ਡਿਸਕਾਊਂਟ ਹੈਗਾ। ਜਿਵੇਂ ਕਿ ਬਾਜ਼ਾਰ 'ਚ ਬਾਰਾਂ ਸੌ ਪੰਦਰਾਂ ਸੌ ਵੇਚਦੇ ਆ, ਲੇਕਿਨ ਆਪਾਂ ਜੋ ਸਾਡਾ ਆਉਂਦਾ ਜੀ, ਅਸੀਂ ਬਾਜ਼ਾਰ ਦੇ ਰੇਟ, ਆਪਣਾ ਫੈਕਟਰੀ ਦੇ ਰੇਟ ਦਿਖਾ ਕੇ ਸਿਰਫ ਪੰਜਾਹ ਸੌ ਰੁਪਏ ਮਾਰਜਨ ਤੇ ਹਰ ਚੀਜ਼ ਸੇਲ ਕਰਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ, ਇਹੀ ਆਪਣਾ ਡਿਸਕਾਊਂਟ ਹੁੰਦਾ ਜੀ।
ਹੁਣ ਜਿੱਦਾਂ ਚਿਤਕਾਰਾ ਯੂਨੀਵਰਸਿਟੀ ਲੱਗਦੀ ਹੈ, ਹਸਪੀਟਲ ਲੱਗਦਾ, ਇੱਧਰ ਕਾਲਜ ਲੱਗਦੇ ਆ, ਇੱਥੋਂ ਬਹੁਤ ਸਾਰੇ ਲੋਕ ਇੱਥੇ ਯਾਨੀ ਰਾਜਪੁਰੇ ਵੱਲ ਭੱਜਦੇ ਆ, ਤਾਂ ਤੁਹਾਡੇ ਕੋਲ ਪੂਰੀ ਯਾਨੀ ਵੈਰਾਈਟੀ ਮਿਲੇਗੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ?
ਭਾਜੀ, ਆਪਣੇ ਕੋਲ ਹਰ ਤਰ੍ਹਾਂ ਦੇ ਸ਼ੂਜ਼ ਦੀ ਹਰ ਤਰ੍ਹਾਂ ਦੀ ਆਈਟਮ ਹੈ, ਹਰ ਕੰਪਨੀ ਦਾ ਸ਼ੂਜ਼ ਮਿਲੂਗਾ। ਅੱਛਾ, ਕੱਪੜੇ ਦੀ ਤਾਂ ਗੱਲ ਹੀ ਕਰ ਦੋ ਤੁਸੀਂ, ਹਰ ਤਰ੍ਹਾਂ ਦੀ ਕੁਆਲਿਟੀ ਮਿਲੇਗੀ ਔਰ ਫੁੱਲ ਗਾਰੰਟੀ 'ਚ ਮਿਲੇਗੀ। ਆਹ ਚੀਜ਼ ਮੈਂ ਔਨ ਕੈਮਰਾ ਕਹਿ ਰਿਹਾ, ਆਪਣੇ ਕੋਲ ਤੁਸੀਂ ਕੋਈ ਚੀਜ਼ ਲਓ, ਫੁੱਲ ਗਾਰੰਟੀ ਦਿਆਂਗੇ ਜੀ।
ਫੁੱਲ ਗਾਰੰਟੀ ਦਾ ਮਤਲਬ ਫੁੱਲ ਗਾਰੰਟੀ, ਔਨ ਕੈਮਰਾ ਕਹਿ ਰਿਹਾ ਜੀ।
ਨਹੀਂ, ਮੈਂ ਇਹ ਕਹਿ ਰਿਹਾ ਕਿ ਹੁਣ ਜਿੱਦਾਂ ਅ, ਕਈ ਰਾਜਪੁਰੇ ਜਾਂਦੇ ਨੇ, ਬਨੂੜ ਜਾਂਦੇ ਨੇ ਸ਼ਹਿਰ 'ਚ, ਮੈਂ ਤੁਹਾਡੇ ਕੋਲ ਆ ਕੇ ਹਰ ਇੱਕ ਚੀਜ਼ ਮਿਲੇਗੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ, ਕਿਤੇ ਇਹ ਨਾ ਹੋਵੇ ਨਾ ਕਿ ਤੁਹਾਡੇ ਕੋਲ ਆ ਫਿਰ ਪਤਾ ਲੱਗੇ ਕਿ ਇੱਥੇ ਹੈ ਨਹੀਂ।
ਲੋੜ ਹੀ ਨਹੀਂ। ਨਹੀਂ ਭਾਜੀ, ਆਓ ਤੁਸੀਂ, ਰਾਜਪੁਰੇ ਜਾਣ ਦੀ ਲੋੜ ਨਹੀਂ ਪੈਣੀ। ਜਿੰਨੇ ਆਪਣੇ ਲੋਕਲ ਪਿੰਡ ਨੇ, ਚਾਹੇ ਕਾਲਜ ਨੇ, ਨੇੜੇ ਤੇੜੇ ਨੇ, ਇੱਕ ਵਾਰ ਸਾਡੀ ਸ਼ੋਪ ਤੇ ਵਿਜ਼ਿਟ ਕਰੋ, ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ।
ਹੂੰ ਹੂੰ
ਜੋ ਤੁਸੀਂ ਬਾਜ਼ਾਰਾਂ 'ਚ ਦੇਖਦੇ ਹੋ, ਤੁਹਾਨੂੰ ਉਰੇ ਨਾਗਪਾਲ ਕਲੈਕਸ਼ਨ ਤੇ ਅਵੇਲੇਬਲ ਮਿਲੂਗਾ ਜੀ।
ਕੀ ਬਾਤ।
ਹਾਂਜੀ
ਅੱਛਾ, ਫਿਰ ਆਪਣਾ ਐਡਰੈਸ ਪੂਰਾ ਦੱਸ ਦਿਓ। ਅਸੀਂ ਤਾਂ ਦੱਸ ਦਿੱਤਾ, ਕਿਉਂਕਿ ਬੱਸ ਸਟੈਂਡ ਜਾਂਸਲਾ ਦੇ ਬਿਲਕੁਲ ਫਰੰਟ ਤੇ ਰੋਡ ਤੇ ਦੁਕਾਨ ਹੈ ਨਾਗਪਾਲ ਕਲੈਕਸ਼ਨ, ਨਾਗਪਾਲ ਕਲੈਕਸ਼ਨ। ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ। ਮੈਂ ਮੋਹਿਤ ਨੂੰ ਕਹਾਂਗੇ ਕਿ ਆਪਣਾ ਪੂਰਾ ਆਪਣੇ ਮੂੰਹੋਂ ਵੀ ਐਡਰੈਸ ਦੇ ਦੇਣਾ ਔਰ ਜਿਹੜਾ ਨੰਬਰ ਹੈ ਉਹ ਵੀ ਤੁਸੀਂ ਦੱਸ ਦੇਣਾ।
ਹਾਂਜੀ, ਆਪਣੇ ਨਾਗਪਾਲ ਕਲੈਕਸ਼ਨ ਆਪਣਾ ਸ਼ੋਰੂਮ ਹੈ ਜੀ, ਰੋਡ ਦੇ ਉੱਪਰ ਹੀ ਹੈਗਾ ਜੀ, ਸੈਕਿੰਡ ਸ਼ੋਰੂਮ ਹੈਗਾ। ਤੇ ਜੀ ਤੁਸੀਂ ਬੱਸ ਸਟੈਂਡ ਜਾਂਸਲਾ ਤੇ ਤੁਸੀਂ ਆਪਣਾ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ। ਮੋਬਾਈਲ ਨੰਬਰ ਹੈਗਾ ਨੌਂ ਸੱਤ ਅੱਠ ਜ਼ੀਰੋ ਦੋ ਇੱਕ ਸੱਤ ਤਿੰਨ ਛੇ ਦੋ।
ਜੋ ਹੁਣ ਸ- ਬੋਲਿਆ ਵੀਡੀਓ ਦੇ ਵਿੱਚ ਉਹੀ ਹੋਣਾ ਚਾਹੀਦਾ, ਕਿਤੇ ਲੋਕ ਆ ਜਾਣ ਬਾਅਦ ਚ ਰੇਟ ਤੁਸੀਂ ਵੱਧ ਲਾਓ।
ਸੋਨੂੰ ਭਾਜੀ, ਸਾਨੂੰ ਪਤਾ ਹੈ ਤੁਹਾਡੀ ਵੀਡੀਓ ਬਹੁਤ ਚੱਲਦੀ ਆ, ਇਸ ਕਰਕੇ ਹੀ ਤੁਹਾਨੂੰ ਆ ਔਨ ਵੀਡੀਓ ਜੋ ਬੋਲ ਰਹੇ ਆ ਭਾਜੀ, ਤਾਂ ਆਹ ਚੀਜ਼ ਤੁਹਾਨੂੰ ਮਿਲੇਗੀ, ਹਮੇਸ਼ਾ ਮਿਲੂਗੀ ਆਪਣੇ ਕੋਲ।
ਕੀ ਬਾਤ ਹੈ। ਸੋ ਅਸੀਂ ਗੱਲਬਾਤ ਕਰਾਈ ਨਾਗਪਾਲ ਕਲੈਕਸ਼ਨ ਦੇ ਨਾਲ, ਜਿੱਥੇ ਤੁਸੀਂ ਆ ਸਕਦੇ ਹੋ। ਇੱਥੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਵਧੀਆ ਕੁਆਲਿਟੀ ਔਰ ਸਸਤੇ ਰੇਟਾਂ ਦੇ ਵਿੱਚ ਸਾਨੂੰ ਮਿਲੇ, ਕਿਉਂਕਿ ਤਿਉਹਾਰਾਂ ਤੇ ਸਪੈਸ਼ਲ ਆਫਰ ਲੱਗਿਆ ਹੋਇਆ ਹੈ। ਔਰ ਕਹਿੰਦੇ ਨੇ ਅਗਰ ਚਾਹੇ ਲੇਡੀਜ਼ ਦੀ ਗੱਲ ਕਰ ਲਈਏ, ਚਾਹੇ ਜੈਂਟਸ ਦੀ ਗੱਲ ਕਰ ਲਈਏ, ਕੋਈ ਵੀ ਚੀਜ਼ ਲੈ ਕੇ ਜਾਂਦਾ, ਅਗਰ ਉਹ ਖਰਾਬ ਵੀ ਹੋ ਜੇ, ਕੁਝ ਵੀ ਕੁਆਲਿਟੀ ਦੇ ਵਿੱਚ ਫਰਕ ਹੋਵੇ, ਤਾਂ ਤੁਸੀਂ ਸੁੱਟ ਜੋ ਵਾਪਸ, ਤੁਹਾਨੂੰ ਹੋਰ ਨਵੀਂ ਚੀਜ਼ ਦੇਵਾਂਗੇ। ਬਹੁਤ ਵੱਡਾ ਆਫਰ ਹੈ ਔਰ ਨਾਗਪਾਲ ਕਲੈਕਸ਼ਨ ਦੇ ਉੱਤੇ ਤੁਹਾਨੂੰ ਆਓ ਤੁਸੀਂ, ਕਿਉਂਕਿ ਤਿਉਹਾਰਾਂ ਤੇ ਹਰ ਕੋਈ ਚਾਹੁੰਦਾ ਹੈ ਕਿ ਨਵੀਂ ਵੈਰਾਈਟੀ ਲਈਏ, ਘਰ ਦੇ ਵਿੱਚ ਨਵਾਂ ਸਮਾਨ ਜਾਵੇ, ਕਿਉਂਕਿ ਔਰਤਾਂ ਦੇ ਲਈ ਸਪੈਸ਼ਲ ਡਿਸਕਾਊਂਟ ਲਗਾਇਆ ਹੋਇਆ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom T V ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਜਾਂਸਲਾ।